ਕਸੂਰ ਹੋ ਗਿਆ ਯਾਰ। ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ। बीजेपी वाले हैं, कांग्रेस वाले हैं, इनके साथ एक बार हाथ मिला के बाद में उंगलियां गिननी पड़ती हैं, पूरी हैं या ले गए एक आध। जिंदाबाद, जिंदाबाद, जिंदाबाद।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਚੋਣਾਂ ਬੇਸ਼ੱਕ ਦਿੱਲੀ ਵਿਧਾਨ ਸਭਾ ਦੀਆਂ ਦਿੱਲੀ ਵਿੱਚ ਹੋ ਰਹੀਆਂ ਹਨ, ਪਰ ਦਿੱਲੀ ਦੀ ਜਿੱਤ ਹਾਰ ਦਾ ਸਿੱਧਾ ਅਸਰ ਪੰਜਾਬ, ਜੀ ਹਾਂ, ਪੰਜਾਬ ਦੀ ਰਾਜਨੀਤੀ ਤੇ ਪਵੇਗਾ। ਕਿਵੇਂ, ਅੱਜ ਦੀ ਵੀਡੀਓ ਵਿੱਚ ਇਸ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, 8 ਫਰਵਰੀ 2025 ਦਿਨ ਸ਼ਨੀਵਾਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਜਾਣਗੇ ਸ਼ਾਮ ਹੁੰਦੇ ਹੁੰਦੇ। ਕਿਹੜੀ ਪਾਰਟੀ ਜਿੱਤ ਪ੍ਰਾਪਤ ਕਰਕੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗੀ, ਇਹ ਸਾਹਮਣੇ ਆ ਜਾਵੇਗਾ। ਕੁਝ ਦੀਆਂ ਕਿਆਸਰਾਈਆਂ ਹਨ ਕਿ ਦਿੱਲੀ ਵਿੱਚ ਕੋਈ ਵੀ ਪਾਰਟੀ ਸਪਸ਼ਟ ਬਹੁਮਤ ਪ੍ਰਾਪਤ ਨਹੀਂ ਕਰ ਰਹੀ ਹੈ ਇਸ ਵਾਰ, ਜੋ ਠੀਕ ਨਹੀਂ ਲੱਗਦਾ। ਦਿੱਲੀ ਵਿੱਚ ਜਾਂ ਤਾਂ ਬੀਜੇਪੀ ਚੰਗੇ ਬਹੁਮਤ ਨਾਲ ਸਰਕਾਰ ਬਣਾ ਲਵੇਗੀ ਜਾਂ ਫਿਰ ਆਮ ਆਦਮੀ ਪਾਰਟੀ ਉਹ ਦੁਬਾਰਾ ਤੋਂ ਥੋੜ੍ਹੀਆਂ ਘੱਟ ਸੀਟਾਂ ਨਾਲ ਜਿੱਤ ਪ੍ਰਾਪਤ ਕਰਕੇ ਸਰਕਾਰ ਬਣਾ ਲਵੇਗੀ। ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਹੈ, ਇਹ ਦਾਅਵਾ ਬਹੁਤਾ ਸੱਚ ਦੇ ਕਰੀਬ ਨਹੀਂ ਲੱਗਦਾ। ਦੋਸਤੋ, ਇਹ ਹੰਗ ਅਸੈਂਬਲੀ ਦਾ ਦਾਅਵਾ ਕਰਨ ਵਾਲੇ ਸਿਰਫ ਇਸੇ ਕਰਕੇ ਹੀ ਇਹ ਦਾਅਵਾ ਕਰ ਰਹੇ ਹਨ ਕਿ ਕਾਂਗਰਸ ਪਾਰਟੀ ਦਿੱਲੀ ਵਿੱਚ ਵਾਹਵਾ ਤਾਕਤ ਨਾਲ ਚੋਣਾਂ ਲੜ ਰਹੀ ਹੈ। ਪਰ ਦੋਸਤੋ, ਵਾਹਵਾ ਤਾਕਤ ਤਾਂ ਠੀਕ ਹੈ, ਪਰ ਪੂਰੀ ਤਾਕਤ ਨਾਲ ਨਹੀਂ। ਉਹ ਸਿਰਫ ਆਮ ਆਦਮੀ ਪਾਰਟੀ ਖਿਲਾਫ ਹਲਕੀ ਬਿਆਨਬਾਜ਼ੀ ਤੱਕ ਹੀ ਸੀਮਿਤ ਹੈ। ਕਾਂਗਰਸ ਦਾ ਸਾਰਾ ਜ਼ੋਰ ਜੋ ਦਿੱਲੀ ਵਿੱਚ ਉਸਦੇ 4% ਵੋਟਰ ਜੋ ਉਸ ਕੋਲ ਰਹਿ ਗਏ ਸਨ, ਉਸ ਨੂੰ ਡਬਲ ਡਿਜਿਟ ਵਿੱਚ ਲਿਜਾਣ 'ਤੇ ਹੈ, ਨਾ ਕਿ ਜਿੱਤ ਪ੍ਰਾਪਤ ਕਰਨ ਉੱਪਰ। ਇੰਜ ਕਾਂਗਰਸ ਦਿੱਲੀ ਵਿੱਚ ਕੋਈ ਤਕੜੀ ਧਿਰ ਬਣ ਕੇ ਉੱਭਰਦੀ ਹੋਈ ਨਜ਼ਰ ਨਹੀਂ ਆ ਰਹੀ। ਇਸੇ ਕਰਕੇ ਖਿੰਡਿਆ ਪੁੰਡਿਆ ਲੋਕਾਂ ਦਾ ਡਿਸੀਜਨ ਇਹ ਦਿੱਲੀ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਕਾਂਗਰਸ ਬਾਰੇ ਉਮੀਦ ਤਾਂ ਹੈ ਕਿ ਇਸ ਵਾਰ ਉਹ 0 ਤੋਂ ਵੱਧਦੀ ਹੋਈ 4, 5 ਜਾਂ ਵੱਧ ਤੋਂ ਵੱਧ 7 ਸੀਟਾਂ ਤੱਕ ਪਹੁੰਚ ਹੀ ਜਾਵੇਗੀ, ਉਹ ਵੀ ਪੂਰਾ ਵੋਟ ਮੈਨੇਜਮੈਂਟ ਕਰਨ ਤੋਂ ਬਾਅਦ। ਦਿੱਲੀ ਵਿੱਚ ਮੁਸਲਮਾਨ ਵੋਟਰ ਇੱਕ ਮੁਸ਼ਤ ਹੀ ਪੈਂਦੇ ਹਨ। ਜਿੱਥੇ ਇਹਨਾਂ ਦੇ ਧਾਰਮਿਕ ਨੇਤਾਵਾਂ ਦੀ ਡੀਲਿੰਗ ਹੋ ਜਾਂਦੀ ਹੈ, ਉਸ ਵੱਲ ਦੀ ਹਵਾ ਬਣਾ ਕੇ ਉਸ ਨੂੰ ਵੋਟ ਕਰਨ ਦਾ ਨਿਰਣਾ ਕੌਮ ਨੂੰ ਸੁਣਾ ਦਿੱਤਾ ਜਾਂਦਾ ਹੈ। ਸਾਰੇ ਤਾਂ ਨਹੀਂ, ਪਰ ਫਿਰ ਵੀ 90% ਤੱਕ ਵੋਟ ਮੁਸਲਮਾਨਾਂ ਦੇ ਵੋਟ ਉਸ ਧਿਰ ਨੂੰ ਪੈ ਹੀ ਜਾਂਦੇ ਹਨ। ਪਿਛਲੀ ਟਰਮਸ ਵਿੱਚ ਇਹ ਵੋਟ ਆਮ ਆਦਮੀ ਪਾਰਟੀ ਨੂੰ ਪੈਂਦੇ ਰਹੇ ਹਨ, ਪਰ ਇਸ ਵਾਰ ਕਈ ਥਾਵਾਂ 'ਤੇ ਮੁਸਲਮਾਨ ਵੋਟਰਾਂ ਨੇ ਮੁੜ ਤੋਂ ਕਾਂਗਰਸ ਵੱਲ ਆਪਣਾ ਰੁਖ ਕਰ ਲਿਆ ਹੈ।
ਕਾਂਗਰਸ ਦੀ ਟੋਪ ਲੀਡਰਸ਼ਿਪ ਵੀ ਲਗਾਤਾਰ ਮੁਸਲਮਾਨ ਪੱਖੀ ਤੁਸ਼ਟੀਕਰਨ ਵਾਲੇ ਬਿਆਨ ਲਗਾਤਾਰ ਦੇ ਰਹੀ ਹੈ, ਤਾਂ ਜੋ ਕਿ ਮੁਸਲਮਾਨ ਵੋਟਰ ਵਾਪਸ ਕਾਂਗਰਸ ਵੱਲ ਰੁਖ ਕਰਨ। ਦਿੱਲੀ ਵਿੱਚ ਵੀ ਜੇ ਇਹ ਪੂਰੀ ਤਰ੍ਹਾਂ ਕਾਂਗਰਸ ਵੱਲ ਝੁਕ ਗਏ ਤਾਂ ਕਾਂਗਰਸ ਇੱਕ ਵੱਡੀ ਧਿਰ ਬਣ ਸਕਦੀ ਹੈ। ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਉਹ ਦਿੱਲੀ ਵਿੱਚ ਪਛਾੜ ਦੇਵੇ, ਪਰੰਤੂ ਜੇ ਉਹਨਾਂ ਦੀ ਡੀਲ ਆਮ ਆਦਮੀ ਪਾਰਟੀ ਨਾਲ ਹੋ ਜਾਂਦੀ ਹੈ ਤਾਂ ਕਾਂਗਰਸ ਬਸ 3-4 ਸੀਟਾਂ ਤੱਕ ਹੀ ਸਿਮਟ ਕੇ ਰਹਿ ਜਾਵੇਗੀ ਦਿੱਲੀ ਵਿੱਚ, ਅਤੇ ਆਮ ਆਦਮੀ ਪਾਰਟੀ ਦਿੱਲੀ ਵਿੱਚ ਮੁਸਲਮਾਨ ਵੋਟਰਾਂ ਦੇ ਸਿਰ ਤੋਂ ਫੇਰ ਤੋਂ ਨੰਬਰ 1 ਪਾਰਟੀ ਬਣ ਕੇ ਦਿੱਲੀ ਵਿੱਚ ਸਾਹਮਣੇ ਆਵੇਗੀ। ਬੇਸ਼ੱਕ ਬਿਨਾਂ ਸ਼ੱਕ ਉਹ ਉਹਨਾਂ ਦੀਆਂ ਸੀਟਾਂ ਕਾਫੀ ਘੱਟ ਜਾਣਗੀਆਂ ਇਸ ਵਾਰ, ਪਰ ਬਹੁਮਤ ਲਈ ਲੋੜੀਂਦਾ ਅੰਕੜਾ ਉਸਦੇ ਨੇੜੇ ਤੇੜੇ ਉਹ ਪਹੁੰਚ ਹੀ ਜਾਣਗੇ। ਬਾਕੀ ਜੇ ਲੋੜ ਪਈ ਤਾਂ ਦੋਸਤੋ, ਕਾਂਗਰਸ ਪਾਰਟੀ ਤਾਂ ਸੇਵਾ ਵਿੱਚ ਹਾਜ਼ਰ ਹੀ ਹੈ ਆਮ ਆਦਮੀ ਪਾਰਟੀ ਦੀ, ਆਖਿਰ ਇਹ ਇੰਡੀ ਅਲਾਇੰਸ ਦਾ ਹਿੱਸਾ ਨੇ। ਪਰ ਇਹ ਤਾਂ ਦੋਸਤੋ 4 ਤਰੀਕ ਦੇ ਨੇੜੇ ਆਉਂਦੇ ਹੀ ਪਤਾ ਲੱਗੇਗਾ ਜੁੰਮੇ ਦੇ ਦਿਨ। ਪਰ ਫਿਲਹਾਲ ਤਾਂ ਇਸ ਵੇਲੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਉਖੜੇ ਹੋਏ ਨਜ਼ਰ ਆਉਂਦੇ ਹਨ। ਬੀਜੇਪੀ ਅੰਡਰ ਕਰੰਟ ਦੀ ਪਾਰਟੀ ਲੱਗ ਰਹੀ ਹੈ ਦਿੱਲੀ ਵਿੱਚ, ਸ਼ਾਇਦ ਬਹੁਮਤ ਪ੍ਰਾਪਤ ਕਰ ਵੀ ਜਾਵੇ। ਕਾਰਨ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal, ਉਹਨਾਂ ਦੀ ਡਿੱਗਦੀ ਹੋਈ ਸਾਖ ਅਤੇ ਦੂਜਾ ਪਿਛਲੇ ਸਾਲਾਂ ਦੀ ਐਂਟੀ ਇਨਕੰਬੈਂਸੀ, ਉਹ ਵੀ ਤਾਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਇਸ ਵੇਲੇ ਭੁਗਤ ਰਹੀ ਹੈ। ਇੱਕ ਹੋਰ ਕਾਰਨ ਹੈ ਦੋਸਤੋ, ਕਾਂਗਰਸ ਥੋੜ੍ਹਾ ਹੀ ਸਹੀ ਪਰ ਥੋੜ੍ਹਾ ਬਹੁਤ ਉਹ ਮੈਦਾਨ ਵਿੱਚ ਤਾਂ ਹੈ। ਕਾਂਗਰਸ ਦੇ ਮੈਦਾਨ ਵਿੱਚ ਹੋਣ ਦਾ ਮਤਲਬ ਆਮ ਆਦਮੀ ਪਾਰਟੀ ਦੇ ਵੋਟਰਾਂ ਵਿੱਚ ਸੇਧਮਾਰੀ। ਅਸਲ ਵਿੱਚ ਦੋਸਤੋ, ਆਮ ਆਦਮੀ ਪਾਰਟੀ ਦੇ ਵੋਟਰਾਂ ਵਿੱਚ 50% ਤੋਂ ਵੱਧ ਉਹ ਵੋਟਰ ਹਨ, ਇੱਕ ਤਾਂ ਜੋ ਐਂਟੀ ਬੀਜੇਪੀ ਹਨ, ਦੂਜਾ ਉਹ ਜੋ ਕਾਂਗਰਸ ਦੇ ਫਲੋਟਿੰਗ ਵੋਟਰ ਰਹੇ ਹਨ। ਜੇ ਕਾਂਗਰਸ ਪਾਰਟੀ ਸਿਰਫ ਆਪਣੇ ਹੀ ਵੋਟਰ ਨੂੰ ਵਾਪਸ ਕਾਂਗਰਸ ਵੱਲ ਖਿੱਚਣ ਵਿੱਚ ਕਾਮਯਾਬ ਰਹੀ ਇਹਨਾਂ ਚੋਣਾਂ ਵਿੱਚ, ਤਾਂ ਆਮ ਆਦਮੀ ਪਾਰਟੀ ਦਾ ਵੋਟ ਪ੍ਰਤੀਸ਼ਤ ਇਹਨਾਂ ਚੋਣਾਂ ਵਿੱਚ ਘੱਟ ਜਾਵੇਗਾ। ਜੇ ਕਾਂਗਰਸ 5-7% ਵੋਟਰ ਵੀ ਵਾਪਸ ਕਾਂਗਰਸ ਵੱਲ ਲੈ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਚੋਣਾਂ ਹਾਰ ਜਾਣਗੇ। ਮਤਲਬ ਆਮ ਆਦਮੀ ਪਾਰਟੀ ਦੀ ਹਾਰ ਤਾਂ ਬੀਜੇਪੀ ਦੀ ਜਿੱਤ, ਕਿਉਂਕਿ ਬੀਜੇਪੀ ਦਿੱਲੀ ਵਿੱਚ ਆਪਣਾ ਵੋਟ ਪ੍ਰਤੀਸ਼ਤ ਲਗਭਗ ਸਥਿਰ ਬਣਾਉਣ ਵਿੱਚ ਕਾਮਯਾਬ ਹੈ ਹਾਲੇ ਤੱਕ। ਬਾਕੀ ਦੋਸਤੋ, 2-4 ਦਿਨਾਂ ਦੀ ਹੀ ਗੱਲ ਹੈ, ਸਥਿਤੀ ਸਪਸ਼ਟ ਹੋ ਹੀ ਜਾਵੇਗੀ। 8 ਫਰਵਰੀ ਨੂੰ ਰਿਜ਼ਲਟ ਡਿਕਲੇਅਰ ਹੋ ਹੀ ਜਾਣਗੇ। ਕਿਉਂਕਿ ਆਪਣੀ ਵੀਡੀਓ ਦਾ ਵਿਸ਼ਾ ਹੈ ਦਿੱਲੀ ਦੇ ਚੋਣ ਨਤੀਜੇ, ਉਸ ਦਾ ਭਵਿੱਖ ਕੀ, ਉਸ ਦਾ ਪੰਜਾਬ ਦੇ ਉੱਪਰ ਕੀ ਅਸਰ ਪਵੇਗਾ। ਆਜੋ ਦੋਸਤੋ, ਇਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਹੀ ਲੈਂਦੇ ਹਾਂ। ਪਾਰਟੀ ਨਾਲੋਂ ਪਹਿਲਾਂ ਦੋਸਤੋ, ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal, ਉਹਨਾਂ ਦੀ ਹੀ ਪਹਿਲੇ ਗੱਲ ਕਰ ਲੈਣੀ ਚਾਹੀਦੀ ਹੈ। ਦੋਸਤੋ, ਜੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰ ਲੈਂਦੀ ਹੈ ਤਾਂ ਉਹਨਾਂ ਦੀ ਸਿਆਸੀ ਸ਼ਖਸੀਅਤ, Arvind kejriwal ਜੀ ਦੀ ਸਿਆਸੀ ਸ਼ਖਸੀਅਤ ਲਾਲੂ ਪ੍ਰਸਾਦ ਯਾਦਵ ਵਰਗੀ ਹੋ ਜਾਵੇਗੀ। ਦੋਸਤੋ, ਕੋਰਟ ਦੇ ਬੇਲ ਦੇ ਨਿਯਮਾਂ ਨੂੰ, ਸ਼ਰਤਾਂ ਨੂੰ ਜੋ ਉਹਨਾਂ ਨੂੰ ਜ਼ਮਾਨਤ ਵੇਲੇ ਲਾਈਆਂ ਗਈਆਂ ਸਨ, ਉਹਨਾਂ ਨੂੰ ਵੇਖਦੇ ਹੋਏ ਇਹ ਕਿਹਾ ਜਾ ਸਕਦਾ ਹੈ ਕਿ Arvind kejriwal ਉਹ ਆਪਣੀ ਪਾਰਟੀ ਦੇ ਜਿੱਤਣ ਤੇ ਵੀ ਫੇਰ ਤੋਂ ਦਿੱਲੀ ਦੇ ਮੁੱਖ ਮੰਤਰੀ ਨਹੀਂ ਬਣ ਸਕਦੇ ਹਨ ਕਾਨੂੰਨ ਮੁਤਾਬਕ। ਫੇਰ ਪਾਰਟੀ 'ਤੇ ਆਪਣਾ ਕਬਜ਼ਾ ਰੱਖਣ ਲਈ ਉਹ ਪੱਕਾ ਦਿੱਲੀ ਨੂੰ ਵੀ ਬਿਹਾਰ ਵਾਂਗੂ ਇੱਕ ਰਾਬੜੀ ਦੇਵੀ ਦੇ ਹੀ ਦੇਣਗੇ ਇਹਨਾਂ ਚੋਣਾਂ ਤੋਂ ਬਾਅਦ। ਹਾਂ, ਫਰਕ ਸਿਰਫ ਇੰਨਾ ਹੋਵੇਗਾ ਕਿ ਇਹ ਰਾਬੜੀ ਦੇਵੀ ਪੜ੍ਹੀ ਲਿਖੀ ਰਾਬੜੀ ਦੇਵੀ ਹੋਵੇਗੀ, ਕਿਸੇ ਹੋਰ ਨੂੰ ਜਿਵੇਂ ਆਤਿਸ਼ੀ ਮਾਰਲੂਨਾ ਨੂੰ ਉਹ ਅਗਲੀ ਵਾਰ CM ਨਹੀਂ ਬਣਾਉਣਗੇ। ਇਹ ਇਹਨਾਂ ਨੇ ਇਹਨਾਂ ਚੋਣਾਂ ਤੋਂ ਪਹਿਲੇ ਹੀ ਸਪਸ਼ਟ ਕਰ ਦਿੱਤਾ ਹੈ। ਬਾਕੀ ਦੋਸਤੋ, ਜੇ ਉਹਨਾਂ ਨੂੰ ਕਾਂਗਰਸ ਦਾ ਸਹਿਯੋਗ ਲੈਣਾ ਪਿਆ ਤਾਂ ਉਹ ਸਭ ਨੂੰ ਹੈਰਾਨ ਕਰਦੇ ਹੋਏ 7-8 ਸੀਟਾਂ ਵਾਲੀ ਕਾਂਗਰਸ ਨੂੰ ਹੀ CM ਦਾ ਆਫਰ, ਜੀ ਹਾਂ, ਮੁੱਖ ਮੰਤਰੀ ਦਾ ਪਦ ਆਫਰ ਕਰ ਸਕਦੇ ਹਨ ਅਤੇ ਸਾਰੇ ਮਹੱਤਵਪੂਰਨ ਵਿਭਾਗ ਆਮ ਆਦਮੀ ਪਾਰਟੀ ਕੋਲ ਰੱਖ ਸਕਦੇ ਹਨ। ਪਰ ਜੇ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਤਾਂ Arvind kejriwal ਦੀ ਹਾਲਤ ਉਹ ਹੋ ਜਾਵੇਗੀ ਜੋ punjab 'ਚ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਹੈ। ਜੀ ਹਾਂ, ਹੈਰਾਨ ਨਾ ਹੋਇਓ, ਉਹਨਾਂ ਦੀ ਹਾਲਤ ਜੋ ਪੋਲੀਟੀਕਲੀ ਸੁਖਬੀਰ ਬਾਦਲ ਦੀ ਹੈ punjab ਵਿੱਚ ਇਸ ਵੇਲੇ, ਉਹੋ ਜਿਹੀ ਹੋ ਜਾਵੇਗੀ। ਪਾਰਟੀ ਦੀ ਕੰਡੀਸ਼ਨ ਵੀ ਲਗਭਗ ਅਕਾਲੀ ਦਲ ਵਰਗੀ ਹੀ ਹੋ ਜਾਵੇਗੀ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀਆਂ ਕਈ ਬਾਗੀ ਧਿਰਾਂ ਉਸ ਵੇਲੇ ਉੱਠ ਖੜ੍ਹੀਆਂ ਹੋ ਜਾਣਗੀਆਂ ਜੋ Arvind kejriwal ਦੀ ਪ੍ਰਧਾਨਗੀ ਦੇ ਉੱਪਰ ਸਵਾਲ ਚੁੱਕਣਗੀਆਂ। ਪਾਰਟੀ ਦੀ ਬਦਹਾਲੀ ਦਾ ਜ਼ਿੰਮੇਵਾਰ Arvind kejriwal ਨੂੰ ਠਹਿਰਾਇਆ ਜਾਵੇਗਾ। ਉਹਨਾਂ ਦੀਆਂ ਤਾਨਾਸ਼ਾਹੀ ਨੀਤੀਆਂ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਇਆ ਜਾਵੇਗਾ। ਆਖਰ ਹਾਰ ਦਾ ਠੀਕਰਾ ਕਿਸੇ ਦੇ ਸਿਰ ਤਾਂ ਸੁੱਟਣਾ ਹੀ ਹੁੰਦਾ ਹੈ। ਰਾਜਨੀਤਿਕ ਪਾਰਟੀਆਂ ਇੰਝ ਹੀ ਕਰਦੀਆਂ ਹਨ, ਜਦੋਂ ਜਿੱਤ ਦਾ ਕ੍ਰੈਡਿਟ ਕਿਸੇ ਨੂੰ ਦਿੱਤਾ ਜਾਂਦਾ ਹੈ ਤਾਂ ਹਾਰ ਦਾ ਠੀਕਰਾ ਵੀ ਤਾਂ ਕਿਸੇ ਦੇ ਸਿਰ ਭੰਨਿਆ ਹੀ ਜਾਂਦਾ ਹੈ। ਦੋਸਤੋ, ਦਿੱਲੀ ਚੋਣਾਂ ਵਿੱਚ ਹਾਰ ਹੁੰਦੇ ਹੀ Arvind kejriwal ਦੇ ਆਲੇ ਦੁਆਲੇ ਇਕੱਠੀ ਹੋਈ ਜੁੰਡਲੀ ਨੂੰ ਹੀ ਇਸ ਦਾ ਜ਼ਿੰਮੇਵਾਰ ਠਹਿਰਾਇਆ ਜਾਵੇਗਾ। ਪਾਰਟੀ ਇੰਜ ਬਿਖਰਾਵ ਵੱਲ ਜਾਵੇਗੀ। ਇੰਜ ਦੋਸਤੋ, ਜੇ ਹਲਚਲ ਦਿੱਲੀ ਵਿੱਚ ਹੁੰਦੀ ਹੈ ਤਾਂ ਇਸ ਦਾ ਅਸਰ punjab ਵਿੱਚ ਵੀ ਤਾਂ ਪਵੇਗਾ ਸਿੱਧਾ ਸਿੱਧਾ। ਜੀ ਹਾਂ, ਬਿਲਕੁਲ ਸਿੱਧਾ ਸਿੱਧਾ, ਇਸ ਕਰਕੇ ਕਿਉਂਕਿ punjab di Politics ਨੂੰ, ਸਰਕਾਰ ਨੂੰ ਦਿੱਲੀ ਤੋਂ ਆਏ ਹੋਏ ਨੁਮਾਇੰਦੇ ਹੀ ਤਾਂ ਇਸ ਵੇਲੇ ਰਿਮੋਟ ਕੰਟਰੋਲ ਨਾਲ ਚਲਾ ਰਹੇ ਹਨ। ਇਹੋ ਜਿਹੀਆਂ ਖਬਰਾਂ ਆਮ ਚੱਲਦੀਆਂ ਹੀ ਰਹਿੰਦੀਆਂ ਹਨ। ਪਹਿਲਾਂ ਰਾਘਵ ਚੱਢਾ ਨੂੰ punjab ਦਾ ਪ੍ਰਭਾਰੀ ਬਣਾਇਆ ਹੋਇਆ ਸੀ। ਮੀਡੀਆ ਤੋਂ ਲੈ ਕੇ ਸਰਕਾਰ ਤੱਕ ਉਹ ਬਹੁਤ ਕੁਝ ਮੈਨੇਜ ਕਰਦੇ ਰਹੇ। ਹੁਣ ਅੱਜ ਕੱਲ੍ਹ ਵੈਭਵ ਕੁਮਾਰ ਜਾਂ ਵੈਭਵ ਸਿੰਘ, ਜੋ ਵੀ ਉਹਨਾਂ ਦਾ ਨਾਂ ਹੋਵੇ, ਉਹ ਜਿਨ੍ਹਾਂ ਦੇ ਉੱਪਰ CM ਨਿਵਾਸ ਦੇ ਅੰਦਰ, ਹਾਂਜੀ, ਮੁੱਖ ਮੰਤਰੀ ਨਿਵਾਸ ਦੇ ਅੰਦਰ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਧਾਲੀਵਾਲ ਦੇ ਨਾਲ ਕੁੱਟਮਾਰ ਦੇ ਦੋਸ਼ ਲੱਗੇ ਹਨ। ਅੱਜ ਕੱਲ੍ਹ ਉਹਨਾਂ ਨੂੰ punjab ਸਰਕਾਰ ਨੇ Z+ security ਦਿੱਤੀ ਹੋਈ ਹੈ। ਅੱਜ ਕੱਲ੍ਹ ਉਹ punjab ਵਿੱਚ VVIP ਬਣ ਕੇ ਘੁੰਮ ਰਹੇ ਹਨ। ਉਹ ਬਹੁਤ ਕੁਝ punjab ਵਿੱਚ ਮੈਨੇਜ ਕਰ ਰਹੇ ਹਨ। ਦੋਸਤੋ, Arvind kejriwal ਦੀ ਸ਼ਖਸੀਅਤ, ਉਹਨਾਂ ਦਾ ਅਕਸ ਉਹਨਾਂ ਦੀ ਆਪਣੀ ਪਾਰਟੀ ਵਿੱਚ ਇੱਕ ਰੁੱਖ ਦੇ ਤਣੇ ਵਾਂਗ ਹੈ। ਜਦੋਂ ਤਣਾ ਹੀ ਖੋਖਲਾ ਹੋ ਕੇ ਡਿੱਗ ਪਿਆ ਤਾਂ ਬਿਖਰਾਵ ਪੱਕਾ ਹੀ ਹੈ। punjab ਵਿੱਚ ਵੀ ਆਮ ਆਦਮੀ ਪਾਰਟੀ ਤੇ ਕਿਸ ਦਾ ਕੰਟਰੋਲ, ਇਹ ਪਾਰਟੀ ਵਿੱਚ ਖਾਨਾ ਜੰਗੀ ਸ਼ੁਰੂ ਹੋ ਹੀ ਜਾਵੇਗੀ। ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਹਾਰਦੇ ਹੀ ਦੋਸਤੋ ਇਹ ਸਭ ਕੁਝ ਉੱਥੇ ਸ਼ੁਰੂ ਹੋ ਜਾਵੇਗਾ। ਬਾਕੀ ਦੋਸਤੋ, 2027 ਦੀਆਂ ਚੋਣਾਂ punjab ਵਿੱਚ ਵੀ ਤਾਂ ਹੋਣੀਆਂ ਹਨ, 2 ਕੁ ਸਾਲ ਹੀ ਬਚੇ ਹਨ ਇਸ ਵਿੱਚ। ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹਾਰ punjab ਵਿੱਚ ਵੀ ਇਸ ਦਾ ਖਾਤਮਾ ਲਗਭਗ ਕਰ ਹੀ ਦੇਵੇਗੀ। ਕੱਟੜ ਇਮਾਨਦਾਰੀ ਦਾ ਮਖੌਟਾ ਜਦੋਂ Arvind kejriwal ਜੀ ਦਾ ਉਤਰ ਗਿਆ ਤਾਂ punjab ਦੇ ਲੋਕਾਂ ਦਾ ਚਾਅ ਕਹੀਏ ਜਾਂ ਨਸ਼ਾ, ਉਹ ਵੀ ਤਾਂ ਪੂਰੀ ਤਰ੍ਹਾਂ ਉਤਰ ਹੀ ਜਾਵੇਗਾ।
ਇੰਜ ਆਮ ਆਦਮੀ ਪਾਰਟੀ ਦੀ ਹਾਰ ਦਾ ਪੰਜਾਬ ਦੇ ਉੱਪਰ ਇੰਪੈਕਟ, ਪੰਜਾਬ ਵਿੱਚੋਂ ਵੀ ਲਗਭਗ 2027 ਵਿੱਚ ਆਮ ਆਦਮੀ ਪਾਰਟੀ ਲਗਭਗ ਖਤਮ ਹੀ ਹੋ ਜਾਵੇਗੀ ਜਾਂ ਤਕੜੀ ਹਾਰ ਦੇ ਕਰੀਬ ਪਹੁੰਚ ਜਾਵੇਗੀ। ਦੋਸਤੋ, ਜੇ ਆਮ ਆਦਮੀ ਪਾਰਟੀ ਦਿੱਲੀ ਵਿੱਚ ਜਿੱਤ ਪ੍ਰਾਪਤ ਕਰਦੀ ਹੈ ਤਾਂ ਉਹ 2027 ਦੀਆਂ ਚੋਣਾਂ ਵੇਲੇ ਪੰਜਾਬ ਵਿੱਚ ਸਰਵਾਈਵ ਕਰ ਸਕੇਗੀ, ਨਹੀਂ ਤਾਂ ਹਾਰਨ ਦੇ ਉੱਪਰ ਪੰਜਾਬ ਵਿੱਚ ਵੀ ਉਹ ਲਗਭਗ ਖਤਮ ਹੀ ਹੋ ਜਾਵੇਗੀ। ਪਰ ਪੰਜਾਬ ਵਿੱਚ ਤਾਂ ਇਸ ਵੇਲੇ ਦੋਸਤੋ ਕਾਂਗਰਸ ਪਾਰਟੀ ਹੀ ਇੱਕ ਤਗੜੀ ਧਿਰ ਹੈ ਆਮ ਆਦਮੀ ਪਾਰਟੀ ਤੋਂ ਬਾਅਦ। ਕੀ ਉਹ 2027 ਦੀਆਂ ਚੋਣਾਂ ਵਿੱਚ ਮੁੱਖ ਧਿਰ ਬਣ ਕੇ ਉੱਭਰੇਗੀ? ਇਹ ਕਹਿਣਾ ਦੋਸਤੋ ਹਾਲੇ ਥੋੜ੍ਹੀ ਜਲਦਬਾਜ਼ੀ ਹੋਵੇਗਾ। ਇਸ ਦਾ ਫੈਸਲਾ ਵੀ ਦਿੱਲੀ ਦੇ ਚੋਣ ਨਤੀਜੇ ਹੀ ਕਰਨਗੇ। ਦਿੱਲੀ ਵਿੱਚ ਕਾਂਗਰਸ ਪੂਰੀ ਤਾਕਤ ਨਾਲ ਇਸ ਵੇਲੇ ਲੜ ਨਹੀਂ ਰਹੀ ਹੈ, ਥੋੜ੍ਹੀ ਆਮ ਆਦਮੀ ਪਾਰਟੀ ਨਾਲ ਭਾਈਵਾਲੀ ਆਪਣੀ ਨਿਭਾ ਹੀ ਰਹੀ ਹੈ। ਖਾਸ ਕਰ ਕਾਂਗਰਸ ਪਾਰਟੀ ਦੀ ਟੋਪ ਲੀਡਰਸ਼ਿਪ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ, ਉਹ ਦਿੱਲੀ ਵਿੱਚ ਨਾਮ ਮਾਤਰ ਜਾਂ ਵਿਖਾਵੇ ਦਾ ਹੀ ਚੋਣ ਪ੍ਰਚਾਰ ਕਰ ਰਹੇ ਹਨ। ਜੇ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਦਿੱਲੀ ਵਿੱਚ ਤਾਂ ਕਾਂਗਰਸ ਪਾਰਟੀ ਪੰਜਾਬ ਵਿੱਚ 2027 ਵਿੱਚ ਇਕੱਲੇ ਚੋਣਾਂ ਲੜਨ ਦੇ ਉੱਪਰ ਜ਼ੋਰ ਦੇਵੇਗੀ ਅਤੇ ਆਮ ਆਦਮੀ ਪਾਰਟੀ ਉਸ ਦੀ ਕੋਸ਼ਿਸ਼ ਹੋਵੇਗੀ ਕਿ ਕਾਂਗਰਸ ਨਾਲ ਸਮਝੌਤਾ ਕਰਕੇ ਪੰਜਾਬ ਵਿੱਚ ਸਾਂਝੇਦਾਰੀ ਵਿੱਚ ਚੋਣਾਂ ਲੜੀਆਂ ਜਾਣ, ਤਾਂ ਜੋ ਕਿ ਪੰਜਾਬ ਵਿੱਚ ਵੀ ਚੋਣਾਂ ਤੋਂ ਬਾਅਦ ਗਠਬੰਧਨ ਦੀ ਰਾਜਨੀਤੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੋਹਾਂ ਵਿੱਚ ਚੱਲ ਸਕੇ। ਪਰ ਜੇ ਦੋਸਤੋ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਦਿੱਲੀ ਵਿੱਚ ਖਾਸ ਕਰਕੇ ਬੁਰੀ ਤਰ੍ਹਾਂ, ਤਾਂ ਫਿਰ ਪੰਜਾਬ ਵਿੱਚ ਕਾਂਗਰਸ ਪਾਰਟੀ ਇਕੱਲੀ ਹੀ ਚੋਣ ਲੜੇਗੀ 2027 ਵਿੱਚ। ਜੇ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਸੀਟਾਂ ਘਟਣ 'ਤੇ ਆਮ ਆਦਮੀ ਪਾਰਟੀ Arvind kejriwal ਦੇ ਦੁਆਰਾ ਕਾਂਗਰਸ ਦੇ ਉੱਪਰ ਦਬਾਅ ਬਣਾ ਕੇ ਸੀਟ ਸ਼ੇਅਰਿੰਗ ਦਾ ਫਾਰਮੂਲਾ ਪੰਜਾਬ ਵਿੱਚ ਕਾਂਗਰਸ ਨਾਲ ਕਰ ਸਕਦੀ ਹੈ। ਪੰਜਾਬ ਦੀ ਲੋਕਲ ਲੀਡਰਸ਼ਿਪ ਉਹ ਸੈਂਟਰ ਦੀ ਉਹਨਾਂ ਦੀ ਟੋਪ ਲੀਡਰਸ਼ਿਪ ਦੇ ਮੂਹਰੇ ਕੁਝ ਵੀ ਨਹੀਂ ਕਰ ਸਕੇਗੀ। ਪਰ ਦੋਸਤੋ, ਜੇ ਆਮ ਆਦਮੀ ਪਾਰਟੀ ਦਿੱਲੀ ਵਿੱਚ ਹਾਰਦੀ ਹੈ ਅਤੇ ਬੀਜੇਪੀ ਜਿੱਤਦੀ ਹੈ ਤਾਂ ਦਿੱਲੀ ਚੋਣਾਂ ਵਿੱਚ ਉਸ ਤੋਂ ਬਾਅਦ ਕਾਂਗਰਸ ਪੰਜਾਬ ਵਿੱਚ ਇਕੱਲੇ ਲੜਨ ਦੇ ਉੱਪਰ ਹੀ ਜ਼ੋਰ ਦੇਵੇਗੀ। ਬੀਜੇਪੀ ਪੰਜਾਬ ਵਿੱਚ ਫਿਰ ਪੂਰੀ ਤਰ੍ਹਾਂ ਨਾਲ ਆਪਣੀ ਤਾਕਤ ਦਿਖਾਵੇਗੀ। ਦੋਸਤੋ, ਜੇ ਦਿੱਲੀ ਵਿੱਚ ਭਾਜਪਾ ਜਿੱਤ ਜਾਂਦੀ ਹੈ ਤਾਂ ਪੰਜਾਬ ਵਿੱਚ ਵੀ ਉਹ ਆਪਣੀ ਪੂਰੀ ਤਾਕਤ ਲਗਾਵੇਗੀ ਤਾਂ ਕਿ ਉਹ ਆਪਣੇ ਇੱਥੇ ਪੰਜਾਬ ਵਿੱਚ ਵੀ ਪੈਰ ਚੰਗੀ ਤਰ੍ਹਾਂ ਜਮਾ ਸਕਣ, ਜੇ ਜਿੱਤ ਨਾ ਵੀ ਪ੍ਰਾਪਤ ਕਰ ਸਕੇ। ਹੋ ਸਕਦਾ ਹੈ ਦੋਸਤੋ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਇਸ ਦੇ ਕਿਸੇ ਬਾਗੀ ਧੜੇ ਦੀ ਸਾਂਝੀਦਾਰੀ ਨਾਲ ਭਾਜਪਾ ਪੰਜਾਬ ਵਿੱਚ ਇਸ ਵਾਰ 2027 ਦੀਆਂ ਚੋਣਾਂ ਲੜੇ। ਬਾਕੀ ਦੋਸਤੋ ਰਾਜਨੀਤੀ ਹੈ, ਕੁਝ ਵੀ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਜਪਾ ਇਹ ਦੁਬਾਰਾ ਵੀ ਇਕੱਠੇ ਹੋ ਸਕਦੇ ਹਨ, ਪਰ ਇਸ ਦੀ ਸੰਭਾਵਨਾ ਦੋਸਤੋ ਘੱਟ ਹੀ ਨਜ਼ਰ ਆਉਂਦੀ ਹੈ, ਕਿਉਂਕਿ ਭਾਜਪਾ ਮਰਿਆ ਹੋਇਆ ਸੱਪ ਆਪਣੇ ਗਲ ਵਿੱਚ ਨਹੀਂ ਪਾਵੇਗੀ। ਅਕਾਲੀ ਲੀਡਰਸ਼ਿਪ ਨੂੰ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੋਪ ਲੀਡਰਸ਼ਿਪ ਨੂੰ ਹਾਲੇ ਸਰਵਾਈਵ ਕਰਨ ਲਈ ਬਹੁਤ ਕੁਝ ਕਰਨਾ ਬਾਕੀ ਹੈ। ਚੋਣਾਂ ਨੂੰ ਹਾਲੇ 2 ਸਾਲ ਪਏ ਹਨ ਦੋਸਤੋ, ਨਵੇਂ ਚੋਣ ਮੁੱਦੇ ਵੀ ਤਾਂ ਤਲਾਸ਼ੇ ਜਾ ਸਕਦੇ ਹਨ ਉਦੋਂ ਤੱਕ। ਬਾਕੀ ਵੇਖਦੇ ਹਾਂ 8 ਫਰਵਰੀ ਨੂੰ ਕੀ ਹੁੰਦਾ ਹੈ। ਦੋਸਤੋ, ਸਥਿਤੀ 4 ਫਰਵਰੀ ਦੀ ਸ਼ਾਮ ਤੱਕ ਹੀ ਬਹੁਤ ਹੱਦ ਤੱਕ ਸਪਸ਼ਟ ਹੋ ਜਾਵੇਗੀ। ਕਾਂਗਰਸ ਜਾਂ ਆਮ ਆਦਮੀ ਪਾਰਟੀ ਜਿੱਧਰ ਨੂੰ ਇੱਕ ਖਾਸ ਸਮੁਦਾਇ ਦੇ ਵੋਟ ਝੁਕ ਗਏ, ਉਹ ਪੋਲੀਟੀਕਲੀ ਸਰਵਾਈਵ ਕਰ ਜਾਵੇਗਾ। ਬਾਕੀ ਦੂਸਰਾ ਦੋਵੇਂ ਥਾਈਂ ਖਾਸ ਕਰ ਪੰਜਾਬ ਵਿੱਚ ਲਗਭਗ ਪੈਰਾਲਾਈਜ਼ ਹੀ ਹੋ ਜਾਵੇਗਾ। ਦਿੱਲੀ ਵਿੱਚ ਹਾਰਨ ਵਾਲੇ ਦੀ ਪੰਜਾਬ ਵਿੱਚ ਸਥਿਤੀ ਤਰਸਯੋਗ ਹੋ ਹੀ ਜਾਵੇਗੀ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਜਾਣਕਾਰੀ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।